ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਇੱਕ ਵਾਰ ਦੁਬਾਰਾ ਫੇਰ ਆਏ ਆ, ਸਕਿਮ ਕਰਦੇ ਪਏ ਆ ਤੇ Reading ਏਰੀਆ ਜਿੱਥੇ ਲੱਗੇ ਹੋਏ ਆਪਾਂ। ਪ੍ਰੋਜੈਕਟ ਤੁਹਾਨੂੰ ਦਿਖਾਣੇ ਆ। ਪ੍ਰੋਜੈਕਟ ਕਾਫੀ ਵੱਡਾ ਆ, ਕਾਫੀ ਦਿਨ ਹੋ ਗਏ ਲੱਗੇ ਨੂੰ, ਮਹੀਨਾ ਹੀ ਹੋ ਚੱਲਿਆ ਲੱਗੇ ਨੂੰ, ਤੇ ਕਰਦੇ ਪਏ ਫਿਨਿਸ਼। ਤੁਹਾਨੂੰ ਇੱਕ ਵਾਰੀ ਦਰਸ਼ਨ ਕਰਾਣੇ ਆ। ਲਓ ਜੀ, ਇੱਥੇ ਸਕਿਮ ਹੋ ਚੁੱਕੀ। ਤੇ ਪਲਸਤਰ ਬੋਰਡ ਵਗੈਰਾ ਲੱਗ ਚੁੱਕੇ ਨੇ, ਕੰਮ ਕਰਨੀ ਆਰੰਭ। ਗਾਂਹ ਦੀ ਗਾਂਹ ਹੀ ਹੈਗੇ ਨੇ। ਆਹ ਦੇਖੋ ਜੀ, ਰੂਮਾਂ ਦੇ ਵਿੱਚ ਗਾਂਹ ਦੀ ਗਾਂਹ ਰੂਮ, ਉਹ ਪਰਲੇ ਪਾਸੇ, ਇੱਧਰੋਂ ਐਂਡਿੰਗ। ਆਪਾਂ ਜਾ ਰਹੇ ਹਾਂ ਫਿਰ ਵਾਪਸ। ਸਮਾਨ ਹੋ ਰਿਹਾ ਰੈਡੀ ਅਪ। ਲਓ ਜੀ, ਹੁਣ ਆਪਾਂ ਜਾਂਦੇ ਹਾਂ ਫਸਟ ਫਲੋਰ। ਆਪਾਂ ਜਿਹੜਾ ਹੁਣ ਦੇਖੀ ਉਹ ਜੋ ਗਰਾਊਂਡ ਫਲੋਰ ਸੀ। ਲਓ ਜੀ, ਫਸਟ ਫਲੋਰ ਤੇ ਆਪਾਂ ਪਹੁੰਚ ਚੁੱਕੇ ਹਾਂ। ਇੱਧਰ ਆਪਾਂ ਜਾਵਾਂਗੇ ਬਾਅਦ ਚ। ਇਹ ਆਪਾਂ ਜੋਬ ਕਰਤੀ ਡਨ, ਪੇਂਟ ਹੋ ਚੁੱਕਿਆ ਏ। ਲਓ ਮਹਾਰਾਜ, ਇੱਥੇ ਸਾਰੀ ਸਕਿਮਿੰਗ ਡਨ ਕਰ ਦਿੱਤੀ ਆ। ਹਾਲ ਨੇ ਕਾਫੀ ਵੱਡੇ ਵੱਡੇ, ਸਟ੍ਰਿਪਾਂ ਪਾਈਆਂ ਨੇ। ਇਹ ਸ਼ਾਇਦ ਹੈਗੇ ਨੇ ਕਲਾਸ ਰੂਮਸ, ਬਹੁਤ ਵੱਡੇ ਹਾਲ ਨੇ। ਇੱਥੇ ਨਹੀਂ ਪਤਾ ਲੱਗਦਾ, ਲਗਭਗ ਪੰਦਰਾਂ ਮੀਟਰ ਬਾਏ ਚਾਰ ਮੀਟਰ ਦਾ ਹੋਣਾ। Yes, definitely. ਲਓ ਜੀ, ਲਓ ਮਹਾਰਾਜ, ਇਹ ਸਾਰਾ ਫਸਟ ਫਲੋਰ ਹੈ। ਇੱਥੇ ਹੱਲੇ ਪਤਾ ਹੀ ਨਹੀਂ ਕੀ ਕੁਝ ਹੋ ਜਾਣਾ, ਕਿੱਥੇ ਕਿੱਥੇ ਪਾਰਟੀਸ਼ਨ ਹੋਣੀਆਂ ਨੇ। ਆਹ ਪਲਸਤਰ ਬੋਰਡ ਲੱਗ ਚੁੱਕੇ ਨੇ, ਇੱਥੇ ਪਾਰਟੀਸ਼ਨ ਹੋ ਰਹੀ, ਕੰਮ ਚੱਲ ਰਿਹਾ ਹੈ। ਲਓ ਜੀ, ਲਓ ਜੀ, ਨਵਾਂ ਏਰੀਆ ਤੁਹਾਨੂੰ ਹੋਰ ਦਿਖਾਣੇ। ਸਕਿਮਿੰਗ ਸਾਰੀ ਡਨ। ਔਰ ਭਲਵਾਨ ਜੀ, ਵਧੀਆ ਵਧੀਆ ਬਾਊ। ਲਓ ਜੀ, ਖੂੰਜੇ ਦੇ ਵਿੱਚੋਂ ਖੂੰਜਾ। ਦੇਖੋ ਜੀ, ਕਮਰੇ ਦੇ ਵਿੱਚੋਂ ਕਮਰਾ, ਖੂੰਜੇ ਦੇ ਵਿੱਚੋਂ ਖੂੰਜਾ। ਇਹ ਸਾਰੀ ਜੋਬ ਡਨ ਹੋ ਚੁੱਕੀ। ਤੁਹਾਨੂੰ ਵੀਡੀਓ 'ਚ ਮੈਨੂੰ ਲੱਗਦਾ ਪਤਾ ਵੀ ਨਹੀਂ ਲੱਗਣਾ ਆਪਾਂ ਕਿੱਧਰੋਂ ਆਏ, ਕਿੱਧਰੋਂ ਨਿਕਲੇ। ਇਹ ਏਰੀਆ ਪੈਂਡਿੰਗ ਆ। ਚੱਲਦੇ ਆ ਵਾਪਿਸ। ਇੱਧਰੋਂ ਆਪਾਂ ਆਏ ਸੀਗੇ, ਫਿਰ ਆਪਾਂ ਆਹ ਡੋਰ ਓਪਨ ਕਰਿਆ, ਫਿਰ ਆਹ ਓਪਨ ਕਰਿਆ। ਤੁਹਾਨੂੰ ਆਹ ਰੂਮ 'ਚ ਨਹੀਂ ਲੈ ਕੇ ਗਏ ਹੱਲੇ। ਇਹ ਆ ਇੱਕ ਆਹ ਰੂਮ। ਦੇਖੋ ਜੀ, ਤਿਕੋਣੇ ਬਣੇ, ਪੇਂਟ ਵੀ ਸੋਹਣਾ ਹੋ ਰਿਹਾ। ਦੇਖੋ ਜੀ। ਲਓ ਜੀ, ਇਹ ਸੀ ਅੱਜ ਦੀ ਵੀਡੀਓ ਜਿਹੜੀ ਤੁਹਾਨੂੰ ਦਿਖਾ ਦਿੱਤੀ ਏ। ਆ ਪਿੱਛੇ ਰੂਮ ਇੱਕ ਸਕੀਮ ਦਾ ਚੱਲਦੇ ਆ, ਤੇ ਇਹ ਵੀ ਥੋੜੀ ਕਲਿੱਪ ਐਡ ਕਰ ਦਿੰਨੇ ਆ, ਵਿਖਾ ਦਿੰਨੇ ਤੁਹਾਨੂੰ। ਲਓ ਜੀ, ਡਬਲ ਕੋਟ ਲੱਗ ਚੁੱਕਿਆ, ਦੋ ਕੋਟ ਗਏ ਨੇ ਲੱਗ। ਇਸ ਤੋਂ ਬਾਅਦ ਹੁਣ ਅੱਠ ਦੀ ਤੇ ਫਿਰ ਮਾਰਦੇ ਆ ਸਪੰਜ, ਸਪੰਜ ਗਰਮਾਲਾ, ਤੇ ਫਿਰ ਦਿਆਂਗੇ ਫਿਨਿਸ਼ਿੰਗ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰੋਜੈਕਟ ਸੀਗਾ ਕਾਫੀ ਵੱਡਾ, ਵਨ ਮੰਥ ਪਲੱਸ ਹੋ ਚੁੱਕਿਆ, ਮੇ ਵੀ ਜ਼ਿਆਦਾ ਹੋ ਗਿਆ ਹੋਊਗਾ, ਨਹੀਂ ਤਾਂ ਇੰਨਾ ਮੰਨ ਕੇ ਚੱਲੋ। ਲੱਗੇ ਆ ਤੇ ਕੰਮ ਹਜੇ ਅੱਧਾ ਅੱਧਾ ਵੀ ਨਹੀਂ ਹੋਇਆ, ਅੱਧਾ ਵੀ ਨਹੀਂ ਹੋਇਆ। ਇੱਕ ਹਿੱਸੇ ਕੰਮ ਹੋਇਆ, ਦੋ ਹਿੱਸੇ ਕੰਮ ਪਿਆ ਹਜੇ, ਤੇ ਲੱਗੇ ਹੋਏ ਆ। ਬਾਬਾ ਸੁੱਖ ਰੱਖੇ, ਉਹਦੇ ਵੱਲੋਂ ਕੋਸ਼ਿਸ਼ ਕਰਾਂਗੇ ਵਧੀਆ ਕਰੀਏ, ਗਾਂਹ ਪਰਮਾਤਮਾ ਦੇ ਹੱਥ। ਤੇ ਕੋਈ ਪ੍ਰੋਜੈਕਟ ਹੋਇਆ ਜ਼ਰੂਰ ਕੰਟੈਕਟ ਕਰੋ। G S S plastering number ਇੱਥੇ ਮੈਂਸ਼ਨ ਕਰ ਦਿਆਂਗੇ, ਜ਼ਰੂਰ ਕਰੋ। ਹੋਪਫੁਲੀ ਮਿਲਾਂਗੇ। ਸਤਿ ਸ੍ਰੀ ਅਕਾਲ ਜੀ।